ਇੱਥੇ ਬਾਂਹ ਦਾ ਆਪਦਾ ਵਜਨ ਵੱਜਿਆ ਥੱਲੇ ਆ ਕੇ ਤਾਂ ਸੀਟ ਤੋਂ ਚੱਕ ਕੇ ਥੱਲੇ ਮਾਰਿਆ ਮੂਰੇ ਖਾਜੀ ਮੂਰੇ ਜਿੱਦਾਂ ਮੂਰੇ ਸੀਟ ਹੁੰਦੀ ਸੀਟ ਸੂਟ ਤੇ ਬਾਂਹ ਲਾ ਕੇ ਇਹਦੀ ਖਾਲੀ ਥਾਂ ਉੱਤੇ।
ਮੈਂ ਤਾਂ ਉੱਥੇ ਹੀ ਰੋਕਦਾ ਸੀ ਮੇਰੀ ਗੱਲ ਤਾਂ ਸੁਣ, ਉੱਥੇ ਹੀ ਰੋਕਦਾ ਸੀ ਮੈਂ। ਮੈਨੂੰ ਇੰਸਪੈਕਟਰ ਕਹਿੰਦੇ ਵੀ ਚੱਲ ਤੂੰ ਯਾਰ ਮਤਲਬ ਅੱਡੇ ਤੇ ਜਾਵਾਂਗਾ ਇੱਥੇ ਜਾ ਕੇ ਤੂੰ ਉਹਦਾ ਮੈਂ ਜਿਹੜਾ ਕੋਈ ਤੇਰਾ ਇਲਾਜ ਹੋਊਗਾ ਤੇ
ਆ ਇੰਸਪੈਕਟਰ ਕਿਹੜਾ ਸੀ ਤੇਰੇ ਨਾਲ?
ਇਹ ਇਹਦਾ ਇਸ ਪੰਜਾਬੀ ਵਾਲਾ
ਤੇ ਐ ਉਹਨੂੰ ਪੀਆਰਟੀ ਆਪ ਤੇ ਚੜ ਕੇ ਭੈਣ ਚੋਦ ਉਹਨਾਂ ਨੂੰ ਇੱਥੇ ਖਲਿਆਰ ਨਹੀਂ ਮੈਂ ਦੱਸਦਾ ਮੈਨੂੰ ਪਹਿਲਾਂ ਕਿਹਨੂੰ ਦੱਸਾਂ ਉਹਨੂੰ ਮੈਂ ਪੁੱਛਦਾ ਬਾਤ। ਛੋਟੇ ਮਾਰਦਾ ਮੈਂ ਡਾਂਗ ਤੁਸੀਂ ਗਾਹਾਂ ਜਾ ਕੇ ਕਿਵੇਂ ਕਰੋਗੇ ਯਾਰ?
ਆਹੀ ਚੱਕਰ ਉਹ ਕਰ ਆਹ ਚੱਕਰ ਦੇ ਮਾਰੇ ਨੇ ਉਹ ਕਰ ਗਿਆ
ਉਹਨੂੰ ਆਪਦੇ ਆਪਦੀ ਅੱਗ ਲੱਗੀ ਸੀ ਆਪਦੀ ਚੜਨ ਦੇ ਹੋ ਗਈ ਉਹਨੂੰ ਯਾਰ ਦੂਜੀਆਂ ਸਵਾਰ
ਵਿੱਚ ਬੈਠੇ ਤਾਂ ਸੀਗੇ ਚੱਲ ਉਹਨਾਂ ਨੂੰ ਤਾਂ ਠੀਕ ਆ। ਵੀ ਇਹ ਥੋੜੀ ਆ ਵੀ ਉਹਨਾਂ ਦੇ ਆਕੇ ਤੋਂ ਤੂੰ ਤੁਰੀ ਚੱਲ ਤੇ ਗਾਹਾਂ ਹੋਰ ਕਾਹ ਤੇ ਚੜ ਜਾਂਦੀ।
ਤੋਰੀ ਚੱਲ।
ਅਕਸਰ ਨੂੰ ਹੋਰ ਕਾਹ ਤੇ ਚੜ ਜਾਂਦੀ ਉਹ ਬਚਤ ਰਹਿ ਗਈ ਯਾਰ
ਉੱਥੇ ਵੀ ਮਗਰ ਬੱਸ ਹੀ ਆਉਂਦੀ ਉਹ ਕਿਹੜਾ ਵੀ ਹੈਲੀਕਾਪਟਰ ਸੀ ਤਾਂ ਦੀ ਟੱਪਦੀਆਂ ਸੀ ਉੱਥੋਂ ਦੀ ਯਾਰ ਇਹ ਇਹ ਵੀ ਚਾਰੇ ਜਾਣੇ ਜੇ ਕਾ ਮੁੰਡਾ ਬੈਠਾ ਇੱਕੋ ਮਾਤਾ ਬੈਠੇ ਚਾਰੇ ਹੀ ਸੀ ਅਸੀਂ ਮਗਰ। ਉਹ ਦਾਖਲ ਤਲਵੰਡੀ ਮੇਰੇ ਤੈਨੂੰ ਫੇਰ ਆਖ
ਨਾ ਅੱਗ ਲਾ
ਤੈਨੂੰ ਕੁੱਟ ਕੇ ਤੈਨੂੰ ਮਾਰ ਦੇਣਗੇ ਪੈ ਕੇ ਫੇਰ ਰੋਕੀ ਬੱਸ ਇਹਨੇ
ਟਾਈਮ ਦਾ ਵੀ ਸਾਡਾ ਟਾਈਮ ਨਾ
ਮੈਂ ਪੁੱਛਦਾ ਦੇਖਿਓ ਬਾਈ ਹੁਣ
ਰੋਕਣ ਦਾ ਹੱਕ ਨਹੀਂ ਯਾਰ ਇਹਦਾ ਉੱਥੇ ਡਰਾਈਵਰ ਦਾ ਬੈਠਾ ਕੋਈ ਨੀ ਗਲਤੀ ਮੰਨੇ ਕੋਈ ਮਰਜ਼ੀ ਮੰਨੇ ਯਾਰ ਮੈਂ ਆ ਖੜਾ ਜਿੰਨਾ ਟਾਈਮ ਤੇਰੇ ਮਾਲਕ ਨੂੰ ਸੱਦ ਕੇ ਇਹਨੂੰ ਮਰਜ਼ੀ ਦਾ ਮੈਂ ਤੋਰ ਨਹੀਂ ਦਿੰਦਾ।
ਹਾਂ
ਸੱਦੋ ਹਜੇ ਕਾਹਨੂੰ ਸੱਦਣਾ ਉਹਨਾਂ ਨੂੰ? ਆ ਮਾਰਦੇ ਸਾਰੀ ਬੱਸ ਨੂੰ ਫੇਰ ਸੱਦੀ ਉਹਨਾਂ ਨੂੰ।
ਕੀ ਹੋਇਆ ਕੀ ਸੀ ਬਾਈ ਜੀ ਮੈਨੂੰ ਦੱਸੋ ਮਾੜਾ ਜਿਹਾ।
ਉਹ ਜੰਪ ਤਾਂ ਬਾਈ ਹੌਲੀ ਨਹੀਂ ਕਰੀ 150 ਦੇ ਬੱਸ ਆ ਯਾਰ ਕੋਈ ਮੈਂ ਸਿਰ ਵੱਜਿਆ ਪਿੱਛੇ ਪਰਨਾ ਪੁਰਨਾ ਲੈ ਕੇ ਬਾਹ ਮੇਰੀ ਆ ਕੇ ਮੂਹਰੇ ਤਾਕੀਆਂ ਸਨ ਚ ਮੈਂ ਡਿੱਗਿਆ ਚੱਲ ਜਾਵਾਂ ਪਿਛਲੀ ਸੀਟ ਤੇ ਬੈਠਾ।
ਅੱਛਾ ਤੇ ਆ ਬਾਂਹ ਤੇ ਕੀ ਹੋ ਗਿਆ?
ਬਾਂਹ ਦਾ ਦੇਖੋ ਜੇ ਕੀ ਪਤਾ ਕੀ ਹੋਇਆ ਉਹ ਐਕਸਰਾ ਕਰਾਏ ਤਾਂ ਪਤਾ ਲੱਗੂ ਯਾਰ।
ਅੱਛਾ।
ਹਸਪਤਾਲ ਚੋਂ ਮੈਂ ਪਹਿਲਾਂ ਆਇਆ ਭੈਣ ਦੇ ਯਾਰ ਦਾ ਮੈਂ ਤਾਂ ਚਾਰ ਦਿਨ ਤੋਂ ਪ-
ਬਾਈ ਚਾਰ ਸਵਾਰੀਆਂ ਚਾਰੇ ਸੀਟਾਂ ਦੇ ਸੰਨ ਚ ਡਿੱਗੀਆਂ ਨੇਗੀਆਂ ਮਗਰ ਲਗਿਆ ਹਾਂ 3 ਕਿਲੋਮੀਟਰ ਤੱਕ ਉਵੇਂ
ਅੱਛਾ।
ਗੱਡੀ ਦੇ ਬ੍ਰੇਕ ਨਹੀਂ ਲੱਗਦੇ
ਇੱਥੇ ਲਿਆ ਕੇ ਬੱਸ ਮੈਂ ਮੂਹਰੇ ਪੈ ਕੇ ਰੋਕਿਆ ਯਾਰ ਬੱਸ ਰੋਕਣ ਦਾ ਹੱਕ ਨਹੀਂ ਬਣਦਾ ਇੱਥੇ ਦਾ।
ਹਾਂ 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 ਹਾਂ
ਕਹਿੰਦਾ ਗੱਡੀ ਦੇ ਬ੍ਰੇਕ ਨਹੀਂ ਮੰਨੇ ਕਹਿੰਦਾ ਇਹਨੇ
ਵੀ ਬ੍ਰੇਕ ਨਹੀਂ ਮੰਨੇ ਤਾਂ ਉੱਥੇ ਹੀ ਰੋਕ ਦੇ।
ਹੂੰ
50 ਬੰਦੇ ਮਾਰ ਕੇ ਰੋਕੇਂਗੇ ਤੂੰ 60 ਸਵਾਰੀਆਂ ਨੇ ਚ 55 ਯਾਰ।
ਕਿੰਨੇ ਕੁ ਸਵਾਰੀਆਂ ਸੀਗੀਆਂ ਅੱਜ ਅੱਛਾ ਫੁੱਲ ਭਰੀ ਸੀ।
ਫੁੱਲ ਭਰੀ ਐ।
ਆ ਹੁਣ ਉੱਤਰ ਕੇ ਭੱਜ ਕੇ ਡਰਦੇ ਸਾਰੀ ਖਾਲੀ ਹੋ ਗਈ ਬੱਸ ਜਦੋਂ ਰੋਕ ਲਈ ਉਹਦੀ ਭੱਜ ਲਈ
ਅੱਛਾ ਅੱਛਾ ਕਿੱਥੇ ਕਿੱਥੋਂ ਆਏ ਕਿੱਥੋਂ ਤੁਸੀਂ?
ਬਠਿੰਡੇ ਤੋਂ ਆਏ ਆ ਯਾਰ ਹਸਪਤਾਲ ਚ ਤਾਂ ਪਹਿਲਾਂ ਇੱਕ ਤਾਂ ਉੱਥੇ ਪਿਆ ਮਰਿਆ ਇਹਨੂੰ ਮੈਨੂੰ ਇਹ ਚ ਰਾਹ ਚ ਮਾਰ ਕੇ ਸਿੱਟ ਜੂ ਮੈਂ ਚਾਹੁੰਦਾ ਇਹ।
ਅੱਛਾ। ਹੂੰ। ਕਿਹੜਾ ਪਿੰਡ ਕਿਹੜਾ ਤੁਹਾਡਾ?
ਮਾਹੀ ਨਿਕਲਿਆ
ਮਾਹੀ ਨੰਗਲ
ਰੌਲਾ ਬਥੇਰਾ ਪਾਇਆ ਸਾਰਾ ਇਹ ਚੀਖ ਲਿਆ ਮੈਂ
ਆ ਪੁੱਛਦੇ ਹਾਂ ਇਹ ਨੂੰ ਹਾਂ ਮੈਨੂੰ ਦੱਸੋ ਮਾੜਾ ਜਿਹਾ। ਇੱਕ ਮਿੰਟ ਭੈਣ ਜੀ ਮਾੜਾ ਜਿਹਾ ਦੱਸੋ ਮਾੜਾ ਕਿ- ਅ, ਕਿ- ਕਿੱਥੋਂ ਆ ਰਹੇ ਸੀ? ਰੁਕੀ ਇੱਕ ਮਿੰਟ ਬਾਈ। ਇਹ ਕਿੱਥੋਂ ਆ ਰਹੇ ਸੀ ਤੁਸੀਂ?
ਬਠਿੰਡੇ ਤੋਂ ਚੱਲੇ ਸੀ ਵੀਰੇ ਬਹੁਤ ਰੌਲਾ ਪਾਇਆ ਸੀ ਇਹਨਾਂ ਨੇ ਗੱਡੀ ਨਹੀਂ ਰੋਕੀ।
ਅੱਛਾ।
ਹੋਇਆ ਪਿਛਲੀ ਵਾਰੀ ਚ। ਤਿੰਨ ਚਾਰ ਹੈ ਉਹ ਵੀ ਉਹਦੇ ਵੀ ਸੱਟ ਪਿਛਲੀ ਵਾਰੀ ਚ?
ਕੌਣ ਆ?
ਉਹ ਖੜਾ। ਪਿਛਲੀ ਵਾਰੀ ਚ ਉਹਦੇ ਵੀ ਸੱਟ ਲੱਗੀ। ਉਹਨਾਂ ਦੇ ਵੀ ਸੱਟ ਉਹਦੇ ਵੀ ਸੱਟ ਆ ਉਹ ਖੜਾ ਤੋਂ ਪੱਕੀ ਹੈ ਉਹ ਪਸਲੀਆਂ ਫੜੀਆਂ ਉਹਨੇ ਇੱਕ ਬੁੜੀ ਆ ਉੱਥੇ ਸੰਨ ਚ ਡਿੱਗੀ ਪਈ ਸੀ ਮਗਰ।
ਅੱਛਾ ਇਹਨਾਂ ਦੇ? ਅੱਛਾ।
ਵਾਹ ਵਾਹ ਸੀ ਸਾਰਾ ਉਹਨੇ ਲਿਆ ਬਈ ਉਹਦੇ ਉਹ ਤਿੰਨੇ ਚਾਰ ਜਿਹੜੀਆਂ ਸਵਾਰੀਆਂ ਮਗਰ ਸੀ ਸਾਰੀਆਂ ਡਿੱਗ ਪਈਆਂ ਸੀ।
ਦੇਖਿਓ ਇੱਕ ਮਿੰਟ ਬਾਈ
ਉਹ ਬੁੜੀ ਬੈਠੀ ਆ ਉਹਦੇ ਕੋਲੇ ਜਾ ਉਹ ਡਿੱਗੀ ਇੱਕ।
ਅੱਛਾ। ਕੀ ਹੋ ਗਿਆ ਮਾਤਾ? ਅੱਛਾ ਨਹੀਂ ਬਚ ਗਏ ਸੱਟ ਤੋਂ ਸੱਟ ਤੋਂ ਬਚ ਰਹੇ। ਅੱਛਾ। ਅੱਛਾ ਕਿੰਨੀ ਸੱਟ ਵੱਜੀ ਹੈ ਕਿੱਥੇ ਵੱਜੀ ਹੈ ਬਾਈ ਜੀ?
ਵੀਰੇ ਇੱਥੇ ਚੈਸਟ ਤੇ ਮੈਂ ਤਾਂ ਡਿੱਗਿਆ ਵਾ ਪਿੱਛੋਂ ਝਟਕਾ ਬੜਾ ਭੈੜਾ ਵੱਜਿਆ ਹਾਂ ਵੀਰੇ।
ਅੱਛਾ। ਕਿਹੜਾ ਪਿੰਡ ਆ ਬਾਈ ਤੁਹਾਡਾ?
ਤਲਵੰਡੀ ਸਾਹਿਬ ਦੇ ਬਈ ਮਨਿੰਦਰ ਮਣੀ।
ਔਰ ਨਾਂ ਕੀ ਹੈ? ਅੱਛਾ ਕਿਤੇ ਬਠਿੰਡਿਓਂ ਆ ਰਹੇ ਸੀਗੇ?
ਹਾਂ ਵੀਰੇ।
ਕੀ ਹੋਇਆ ਕੀ ਹੈ? ਮੈਂ ਮੈਂ ਦੱਸੋ
ਉਹ ਜਿਹੜੇ ਸਪੀਡ ਬ੍ਰੇਕਰ ਹੈ ਨਾ ਆਪਣੇ ਆਹ ਆਹ ਅੱਗੇ ਹੁੰਦੇ ਖਾਲ ਤੇ ਉਹ ਤੋਂ ਬਹੁਤ ਤੇਜ਼ ਗੱਡੀ ਟਪਾਈ ਨੇ ਜਿਵੇਂ ਡੇਲੀ ਵਾਲੇ ਇਹਨਾਂ ਨੂੰ ਤਾਂ ਪਤਾ ਹੁੰਦਾ ਵੀ ਉੱਥੇ ਸਪੀਡ
ਹਾਂ। ਹਾਂ ਹਾਂ ਹਾਂ। ਹਾਂ।
ਪਿੱਛੇ ਰੋਡਵੇਜ ਆਉਂਦੀ ਸੀ ਰੋਡਵੇਜ ਦਾ ਕਰਕੇ ਮੂਹਰੇ ਸਵਾਰੀ ਚੱਕ ਲਈ।
ਬ੍ਰੇਕਰ ਆ ਉੱਥੇ ਬਹੁਤ ਤੇਜ਼ ਉੱਥੋਂ ਉਹਨੇ ਟਪਾਇਆ।
ਅੱਛਾ। ਤੁਹਾਡੇ ਹੀ ਵੱਜੀ ਸੱਟ? ਆ ਮੁੰਡੇ ਤੇ ਵੱਜੀ ਹੈ ਤੁਹਾਡੀ ਸੱਟ ਵੱਜੀ ਹੈ ਕਾਕਾ ਕੀ ਤੁਹਾਡੀ ਸੱਟ ਵੱਜੀ ਹੈ?
ਓਏ ਸੀਰੇ ਨੂੰ ਫੋਨ ਕਰ ਦੇ ਓਏ ਜਾਂ ਬੂਟੇ ਨੂੰ ਫੋਨ ਕਰ ਦੇ
ਬਾਈ
ਵੱਜੀ ਸਿਰ ਵੱਜਿਆ ਗਾਹਾਂ ਮੇਰੇ ਹੱਥ ਨਾਲ
ਨਹੀਂ ਇੱਕ ਹੋਰ ਪਿਆ ਪਿੱਛੇ ਕਾਲਾ ਜਿਹਾ।
ਅੱਛਾ। ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਪੁੱਛੋ ਖੁਰਦਾ
ਅੱਛਾ ਨਾਂ ਕੀ ਹੈ ਤੁਹਾਡਾ?
ਧਰਮਿੰਦਰ ਸਿੰਘ ਆ ਮੇਰਾ। ਮੇਰਾ ਕਾਲਜ ਜਾਂਦਾ ਤਲਵੰਡੀ ਗੁਰੂ ਕਾਸ਼ੀ।
ਅੱਛਾ ਕਿਹੜੇ ਕਾਲਜ ਪੜ੍ਹਦੇ ਹੋ? ਅੱਛਾ, ਗੁਰੂ ਕਾਸ਼ੀ ਦੇ ਵਿੱਚ ਅੱਛਾ ਇਹ ਰੋਜ਼ ਦਾ ਹੀ ਕੰਮ ਆ ਵੀਰੇ ਦਾ
ਮਾਰਾ ਅੱਜ ਪਹਿਲੇ ਦਿਨ ਹੁਣ ਕਲਾਸਾਂ ਸਟਾਰਟ ਆਈ ਆ ਪਹਿਲੇ ਦਿਨ ਹੀ ਆਇਆ ਸੀ।
ਅੱਛਾ। ਤੇ ਬੱਸ ਰੋਕੀ ਨਹੀਂ ਉੱਥੇ ਨੇ?
ਬਸ ਹਾਂ ਹੰਪਾਂ ਦੇ ਭੜਕਾਉਂਦਾ ਹੀ ਆਇਆ ਬੜਾ ਬੜਾ ਭੜਕਾਇਆ ਨੇ ਯਾਰ ਬਾਈ।
ਡਰਾਈਵਰ ਵਿੱਚ ਬੈਠੇ ਡਰਾਈਵਰ ਕੰਡਕਟਰ।
ਉਹਨਾਂ ਨੂੰ ਵੀ ਪੁੱਛਦੇ ਹਾਂ
ਉਹਨਾਂ ਨੂੰ ਬੁਲਾਓ ਕਹਿੰਦੇ। ਹਾਂ ਆ ਜਾਓ ਤੁਸੀਂ ਇੱਥੇ।
ਅ, ਅ, ਤੁਸੀਂ ਹੋ ਬਾਈ ਡਰਾਈਵਰ ਇਹਦੇ? ਅੱਛਾ ਕੀ ਚੱਕਰ ਕੀ ਹੈ? ਕਹਿੰਦੇ ਸਪੀਡ ਜ਼ਿਆਦਾ ਸੀ।
ਬਾਈ ਜੀ ਮਗਰ ਮੇਰੇ ਰੋਡਵੇਜ ਬੱਸ ਆ ਗਈ ਸੀ।
ਅੱਛਾ।
ਇੰਸਪੈਕਟਰ ਵਿੱਚ ਬੈਠੇ ਸੀਗੇ ਮੈਂ ਉਹਦੀ ਗੱਡੀ ਥੋੜ੍ਹੀ ਜਿਹੀ ਖਿੱਚ ਲਈ।
ਹਾਂ।
ਠੀਕ ਹੈ। ਇਹ ਗੱਡੀ ਨੇ ਬ੍ਰੇਕ ਨਹੀਂ ਮੰਨੀ।
ਹੂੰ।
ਮੈਂ ਜਦੋਂ ਬ੍ਰੇਕਾਂ ਤੇ ਪੈਰ ਧਰਿਆ ਤੇ ਬਸ ਉਹ ਬ੍ਰੇਕਾਂ ਤੋਂ ਜਦੋਂ ਪੈਰ ਧਰਿਆ ਤੇ ਬ੍ਰੇਕ ਨਹੀਂ ਮੰਨੇ ਗੱਡੀ ਨੇ ਹੰਪ ਥੋੜ੍ਹਾ ਜਿਹਾ ਤੇਜ਼ ਟੱਪ ਗਈ ਗੱਡੀ ਬਸ ਆਹੀ ਕਾਰਨ ਹੋਇਆ ਹੋਰ ਕੁਝ ਨਹੀਂ ਹੋਇਆ।
ਹੂੰ। ਨਹੀਂ ਤੇਰਾ ਰਾਜ ਰੁਕੀ ਨਹੀਂ ਕਿਤੇ ਵੀ ਉਹ ਤੋਂ ਬਾਅਦ ਫਿਰ?
ਨਹੀਂ ਮੈਂ ਇਹਨਾਂ ਨੂੰ ਕਿਹਾ ਸੀਗਾ ਮੈਂ ਕਿਹਾ ਵੀ ਇੰਸਪੈਕਟਰ ਕਹਿੰਦੇ ਆ ਕਿ ਵੀ ਪੀਆਰਟੀਸੀ ਵਾਲੇ ਕਹਿੰਦੇ ਵੀ ਚੱਲ ਤੂੰ ਇੱਥੇ ਇਹ ਵਗ ਗਿਆ ਸੀਗਾ ਮਗਰ ਉੱਠ ਕੇ ਕਨੈਕਟਰ ਉਹ ਕਹਿੰਦੇ ਵੀ ਚੱਲ ਤੂੰ ਉੱਥੇ ਜਾਵੇਂਗਾ ਤਾਂ ਹੁਣ ਆਹ ਥੋੜ੍ਹੀ ਬਾਟ ਅੱਡੇ ਤੇ ਜਾ ਕੇ ਤੂੰ ਉਹਨਾਂ ਦੇ ਆਪਦਾ ਜਿਵੇਂ ਮਰਜ਼ੀ ਕਰ ਲਈ ਕਹਿੰਦੇ ਗੱਲਬਾਤ ਅੱਡੇ ਤੇ ਜਾ ਕੇ ਕਰ ਲਈ ਬਸ ਉੱਥੇ ਨਾਲ ਹੀ ਅੱਡਾ ਤੇਰੇ ਕਹਿੰਦੇ।
ਹਾਂ। ਹੂੰ। ਹੂੰ
ਤੇ ਉੱਥੇ ਰੋਕ ਕੇ ਗੱਡੀ ਤੇ ਜੇ ਕੋਈ ਸੱਟ ਫੇਟ ਆ ਤਾਂ ਤੂੰ ਉਹਨਾਂ ਨੂੰ ਕਹਿੰਦੇ ਮਤਲਬ ਵੀ ਰੈਫਰ ਕਰਾ ਦੇ ਉਹਨਾਂ ਨੂੰ।
ਹੂੰ। ਠੀਕ ਹੈ ਠੀਕ ਹੈ ਤੁਹਾਡਾ ਨਾਂ ਕੀ ਹੈ ਬਾਈ ਜੀ
ਹਾਂ ਗੁਰਜੀਤ ਸਿੰਘ।
ਮੈਂ ਕੋਲੀ ਬੈਠਾ ਸੀ, ਮੈਂ ਵਗ ਜਾ ਹੁਣ।
ਪਹਿਲਾਂ ਪੁਲ ਚ ਨੇ ਗੇਅਰ ਛੋਟਾ ਪਿਆ ਮੈਂ ਤਾਂ ਕਿ ਗੇਅਰ ਬੰਨ ਦਾ ਤਾਂ ਰੁਕੀ ਹੈ, ਬੱਸ ਨਹੀਂ ਰੁਕਦੀ ਨਹੀਂ ਤੇ ਪਿੱਛੇ ਮੈਂ ਸੀ ਦੋ ਚ- ਬੱਸਾਂ ਹੀ ਚਲਾਉਣੇ ਆ ਯਾਰ
ਪਹਿਲਾਂ ਉੱਥੇ ਉੱਥੇ ਵੀ ਪੜਾਕਾ ਪਿਆ ਘਰ ਜਾ ਕੇ ਕੇ ਉੱਤਰ ਕੇ
ਅੱਛਾ।
ਹੌਲੀ ਤੋਰ ਲੈ ਯਾਰ ਕੋਈ ਤੂੰ ਕਹਦੇ ਭਾਈ ਤੇਰੇ ਕੋਈ ਸ- ਡਾਕ ਤਾਂ ਨਹੀਂ ਧਰੀ ਉੱਥੇ ਤੇਰੇ ਨਾਲ 50 ਸਵਾਰੀਆਂ ਭਾਈ ਗੱਡੀ ਬ੍ਰੇਕ ਨਹੀਂ ਮੰਨਦੀ ਵੀ ਤਾਂ ਹੌਲੀ ਆ ਕੇ ਯਾਰ।
ਬ੍ਰੇਕ ਤਾਂ ਲੱਗਦੇ ਹੀ ਸੀ ਇਹਦੇ ਜਾਣ ਪਛਾਣ ਵਾਲੇ ਸੀ ਉਹਨਾਂ ਨਾਲ ਹੀ ਗੱਲੀ ਲੱਗ ਗਿਆ। ਗਾਇ ਖਿਆਲ ਹੀ ਨਹੀਂ ਸੀ ਮੈਂ ਬੱਸ ਚਲਾ ਰਿਹਾ।
ਅੱਛਾ।
ਸਭ ਕੁਝ ਲੱਗਦਾ ਗੱਡੀ ਦਾ ਗੱਲੀ ਲੱਗਿਆ ਰਿਹਾ ਮੈਂ
ਫਿਰ ਇਹਨੂੰ ਅੱਗ ਲਾਓ ਬਸ ਹੋਰ ਕੀ ਹਾਲ ਹੈ ਤਾਂ ਸਭ ਕੁਝ ਆਪੇ ਲੱਗਣੋਂ ਹਟੂਗਾ।
ਆਏਂ ਹੋ ਗਿਆ ਅੱਜ
ਇਹੋ ਜਿਹੀ ਅਣਗਹਿਲੀ ਇਹਨਾਂ ਡਰਾਈਵਰਾਂ ਦੀ ਭੈਣ ਚੋਦਾਂ ਦੀ। ਜਗਦੇ ਥੋੜੀ ਜਿਹੇ ਜੇ ਇੱਥੇ ਰੋਕਦੇ ਥੋੜੀ ਜਿਹੇ ਮੂਹਰੇ ਆ ਕੇ ਨਾ ਪੈਂਦਾ ਇਹਨਾਂ ਦੇ ਮੈਂ। ਤੂੰ ਰੋਕ ਲੈਣਗੇ ਇਹ।
ਅੱਛਾ ਅੱਛਾ ਮੁਰੇ ਆ ਗਏ ਪਏ ਇੱਥੇ?
ਮੈਂ ਮੂਹਰੇ ਆ ਕੇ ਪਿਆ ਫੇਰ ਗੱਡੀ ਰੋਕੀ ਆ, ਇੱਥੇ ਉਤਰ ਕੇ ਇਹਨਾਂ ਨੇ ਗੱਡੀ ਰੋਕਦਾ ਨਹੀਂ ਤੋਰ ਲਈ ਸੀ।
ਬੱਸ ਸਟੈਂਡ 'ਚ ਹੀ ਖਾਲੀ ਹੋ
ਅੱਛਾ ਥੱਲੇ ਆ ਗਏ ਮੁਰੇ ਆ ਗਏ।
ਹਾਂ।
ਗਈ ਸਾਰੇ ਭੱਜ ਗਏ ਅਗਲਾ ਕਹਿੰਦਾ ਆਪਾਂ ਕਿਉਂ ਮਰਨਾ ਸਾਰੇ ਉੱਤਰ ਉੱਤਰ ਦੂਜੀ ਬੱਸ ਤੇ ਚੜ ਗਏ ਹੈ ਸੂਰੇ ਕਿਰਾਇਆ ਛੱਡ ਗਏ ਇਹਨਾਂ 'ਚ ਹੀ ਪੂਰੀ ਚੜ ਗਏ ਅਗਲਾ ਨਾਲ ਦੀ ਨਾਲ ਹੀ।
ਅੱਛਾ। ਅੱਛਾ ਅੱਛਾ ਅੱਛਾ।
ਬੰਦੇ ਗਲਮੇਜ ਹੀ ਰਹਿ ਗਏ ਸਾਰੇ ਟਲਕ ਗਏ ਅਗਲਾ ਕਹਿੰਦਾ ਮਰਨਾ ਥੋੜੀ ਹੈ ਕੀ ਖਾਧਾ ਅਗਲਾ ਕਹਿੰਦਾ ਇਹ ਤਾਂ।
ਰੁਕੂਗੀ ਬੱਸ ਤਾਂ ਜੀ।